ਗੁਰਮੁਖ ਭਰਾਵਾਂ ਦਾ, ਵੀਰਾਂ ਦਾ, ਜਿਨ੍ਹਾਂ ਨੇ ਇਹ ਪਰਾਈ ਆਸ ਛੱਡ ਕੇ, ਉਹ ਸਾਧ ਸੰਗਤ ਜੀ ਸਭ ਕੁਝ ਛੱਡ ਕੇ ਗੁਰੂ ਨੂੰ ਸਮਰਪਿਤ ਹੋਏ ਆ, ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਵਾਈ ਹੈ। ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ, ਜਿਹੜੇ ਸਹੀ ਘਰ ਦੇ ਵਿੱਚ ਆ ਗਏ, ਸਹੀ ਰਸਤੇ ਤੇ ਆ ਗਏ, ਜਿਨ੍ਹਾਂ ਨੇ ਗੁਰੂ ਦੇ ਘਰ ਨੂੰ ਆਪਣਾ ਆਪ ਸਮਰਪਿਤ ਕਰ ਦਿੱਤਾ ਹੈ। ਉਹਨਾਂ ਦਾ ਸਮਾਂ, ਉਹਨਾਂ ਦੇ ਸਵਾਸ ਸਫਲ ਹੋ ਗਏ ਆ। ਤੇ ਮਹਾਰਾਜ ਕਹਿੰਦੇ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗ ਤੇਹੁ ਪਾਈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਈ। ਉਹਨਾਂ ਦੀ ਸੰਗਤ ਕੀਤੀ ਸਫਲ ਹੋ ਗਈ। ਕਿਹਨਾਂ ਦੀ? ਜਿਨ੍ਹਾਂ ਨੇ ਪਰਾਈ ਆਸ ਛੱਡੀ ਹੈ, ਪਰਾਈ ਤਾਤ ਛੱਡੀ ਹੈ, ਉਹਨਾਂ ਦੀ ਸੰਗਤ ਕੀਤੀ ਸਫਲ ਹੋ ਗਈ ਹੈ। ਤੇ ਨਹੀਂ ਤੇ ਫਿਰ ਜਿਹੋ ਜਿਹੇ ਆਏ, ਜਿਹੋ ਜਿਹੇ ਨਾ ਆਏ, ਇੱਕੋ ਹੀ ਗੱਲ ਹੈ, ਇੱਕ ਬਰਾਬਰ ਹੈ ਭਾਈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਆ, ਜਿਸ ਕੈ ਦੀਐ ਰਹੈ ਅਘਾਏ, ਬਹੁ ਨ ਤ੍ਰਿਸ਼ਨਾ ਲਾਗੈ ਆਏ। ਦੇਵਣ ਵਾਲਾ ਇੱਕੋ ਹੀ ਹੈ, ਉਹ ਵਾਹਿਗੁਰੂ ਪਰਮੇਸ਼ਰ ਪ੍ਰਮਾਤਮਾ। ਦੇਵਣ ਵਾਲਾ ਇੱਕੋ ਹੀ ਹੈ। ਜੇ ਦੇਵਣ ਵਾਲਾ ਇੱਕੋ ਹੀ ਹੈ, ਜੇ ਇਸ ਗੱਲ ਦਾ ਬੋਧ ਹੋ ਗਿਆ ਸਾਧ ਸੰਗਤ ਜੀ, ਨਾ ਪਰਾਈ ਆਸ ਰਵੇਗੀ, ਨਾ ਪਰਾਈ ਤਾਤ ਰਵੇਗੀ, ਨਾ ਮੁੜ ਕੇ ਤ੍ਰਿਸ਼ਨਾ, ਨਾ ਲੋਭ ਆਏਗਾ। ਸਭ ਕੁਝ ਖੰਭ ਲਾ ਕੇ ਉੱਡ ਜਾਏਗਾ। ਜਿਸ ਦਿਨ ਇਸ ਗੱਲ ਦਾ ਬੋਧ ਹੋ ਗਿਆ, ਜਿਸ ਕੈ ਦੀਐ ਰਹੈ ਅਘਾਏ, ਵੀ ਰੱਬ ਦੇ ਰਜਾਏ ਰੱਜਾਂਗੇ ਅਸੀਂ। ਅਸੀਂ ਪਰਾਏ ਧਨ ਦੇ ਨਾਲ, ਪਰਾਏ ਪਦਾਰਥਾਂ ਦੇ ਨਾਲ ਨਹੀਂ ਰੱਜਾਂਗੇ। ਜੇ ਵਾਹਿਗੁਰੂ ਦਏਗਾ ਤਾਂ ਰਜੇਵਾਂ ਆਏਗਾ। ਜਿਸ ਕੈ ਦੀਐ ਰਹੈ ਅਘਾਏ, ਬਹੁ ਨ ਤ੍ਰਿਸ਼ਨਾ ਲਾਗੈ ਆਏ। ਅੱਗੇ ਕੀ ਕਹਿੰਦੇ?
ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ।
ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਗੁਰੂ ਸਾਹਿਬ ਕਹਿੰਦੇ ਯਾਰ, ਜਿੰਨਾ ਮਰਜ਼ੀ ਪਰਾਈ ਈਰਖਾ ਕਰੋ, ਪਰਾਈ ਤਾਤ, ਪਰਾਈ ਈਰਖਾ, ਸਤਸੰਗ ਕਰਦੇ ਰਹੋ, ਕਿਸੇ ਦਾ ਸਾਧ ਸੰਗਤ ਜੀ ਕ੍ਰੋਧ ਵਿਰੋਧ ਕਰੋ। ਸਾਧ ਸੰਗਤ, ਮਹਾਰਾਜ ਕਹਿੰਦੇ ਆ ਭਾਈ, ਮਾਰੈ ਰਾਖੈ ਏਕੋ ਆਪ, ਉਹੀ ਰੱਖਣ ਵਾਲਾ ਹੈ, ਉਹੀ ਜੀਵਾਂ ਨੂੰ ਮਾਰਨ ਵਾਲਾ ਹੈ, ਉਹੀ ਪਾਲਣ ਵਾਲਾ ਹੈ। ਸਾਧ ਸੰਗਤ ਜੀ, ਸਾਡੇ ਵੱਸ ਦੀ ਗੱਲ ਨਹੀਂ ਹੈ, ਸਾਡੇ ਵੱਸ ਕੁਝ ਵੀ ਨਹੀਂ ਹੈ।
ਪਰਾਈ ਤਾਤ ਜਿਹਨੇ ਮਿਟਾਣੀ ਹੈ, ਉਹ ਇਸ ਗੱਲ ਦਾ ਬੋਧ ਕਰ ਲਏ, ਸਮਝ ਲਏ ਇਸ ਗੱਲ ਨੂੰ ਕਿ ਜੀਵ ਨੂੰ ਜਿਹੜਾ ਪਾਲਦਾ ਵੀ ਉਹੀ ਹੈ ਤੇ ਮਾਰਦਾ ਵੀ ਉਹੀ ਹੈ। ਸਾਧ ਸੰਗਤ, ਗੁਰੂ ਸਾਹਿਬ ਕਹਿੰਦੇ ਮਾਰੈ ਰਾਖੈ ਏਕੋ ਆਪ, ਰੱਖਣ ਵਾਲਾ ਭਾਵ ਪਾਲਣ ਵਾਲਾ ਅਤੇ ਮਾਰਨ ਵਾਲਾ ਇੱਕੋ ਹੀ ਹੈ। ਮਾਨੁਖ ਕੈ ਕਿਛ ਨਾਹੀ ਹਾਥ, ਕਹਿੰਦੇ ਮਨੁੱਖ ਦੇ ਹੱਥ ਵਿੱਚ ਨਹੀਂ ਕੁਝ, ਸਾਡੇ ਵੱਸ ਵਿੱਚ ਨਹੀਂ। ਅਸੀਂ ਤਾਂ ਸਾਧ ਸੰਗਤ ਜੀ ਸ਼ਾਮ ਨੂੰ ਜਦੋਂ ਪੈਂਦੇ ਆ ਨਾ, ਪਤਾ ਨਹੀਂ ਕਿੰਨਿਆਂ ਕੁ ਨੂੰ ਮਾਰ ਕੇ ਪੈਂਦੇ ਆ। ਇੱਕ ਮੈਨੂੰ ਗ੍ਰੰਥੀ ਮਿਲਿਆ ਗੁਰਦੁਆਰੇ ਦੇ ਵਿੱਚ, ਉਹਨੂੰ ਕਈ ਸਾਲ ਹੋ ਗਏ ਸੀ ਗੁਰਦੁਆਰੇ 'ਚ ਡਿਊਟੀ ਕਰਦਿਆਂ ਕਰਦਿਆਂ। ਤੇ ਬਹੁਤ ਲੋਕ ਇੱਦਾਂ ਦੇ ਹੁੰਦੇ ਆ ਜਿਹੜੇ ਐਵੇਂ ਵਿਰੋਧ ਕਰਦੇ ਹੁੰਦੇ ਆ, ਗ੍ਰੰਥੀ ਦਾ ਵਿਰੋਧ ਕਰਦੇ ਆ। ਗ੍ਰੰਥੀ ਨੇ ਕਿਹੜਾ ਸਾਧ ਸੰਗਤ ਜੀ ਸਦਾ ਵਾਸਤੇ ਰਹਿਣਾ ਹੁੰਦਾ ਹੈ, ਉਹਨੇ ਕਿਹੜਾ ਕਿਸੇ ਦਾ ਵਿਗਾੜਨਾ ਹੁੰਦਾ ਹੈ। ਬਸ ਕਈਆਂ ਨੂੰ ਸੱਚ ਸੁਣਨਾ ਔਖਾ ਹੁੰਦਾ ਹੈ। ਉਹ ਗ੍ਰੰਥੀ ਨੂੰ ਮੈਂ ਜਾ ਕੇ, ਅਸੀਂ ਉੱਥੇ ਕੀਰਤਨ ਕਰਨ ਗਏ, ਮੈਂ ਪੁੱਛਿਆ ਵੀ ਕਿਵੇਂ ਤੁਹਾਡੀ ਡਿਊਟੀ ਚੱਲਦੀ ਹੈ, ਕਿਵੇਂ ਤੁਹਾਡਾ ਇਹ ਸਾਰਾ ਕੁਝ ਚੱਲਦਾ ਹੈ? ਉਹ ਕਹਿੰਦਾ ਬਾਕੀ ਤਾਂ ਠੀਕ ਹੈ, ਜਿਹੜੇ ਲੋਕ ਆਉਂਦੇ ਆ ਉਹ ਆਥਣੇ ਸਾਰੇ ਮੈਨੂੰ ਮਾਰ ਦਿੰਦੇ ਆ, ਤੜਕੇ ਉੱਠ ਕੇ ਮੈਂ ਫੇਰ ਬੋਲ ਪੈਂਦਾ। ਮੈਂ ਸਮਝਿਆ ਨਹੀਂ, ਮੈਂ ਕਿਹਾ ਤੁਸੀਂ ਇਹ ਕੀ ਕਹਿੰਦੇ? ਕਹਿੰਦੇ ਮੈਨੂੰ ਮਾਰ ਕੇ ਪੈਂਦੇ ਆ, ਬਹੁਤ ਸਾਰੇ ਮੇਰਾ ਵਿਰੋਧ ਕਰਦੇ ਆ, ਤੜਕੇ ਉੱਠ ਕੇ ਮੈਂ ਫੇਰ ਬੋਲ ਪੈਂਦਾ। ਸਾਰਿਆਂ, ਇਹ ਇਕੱਲਾ ਉਸੇ ਦੀ ਗੱਲ ਨਹੀਂ, ਸਾਰਿਆਂ ਦੀ ਇਹ ਗੱਲ ਹੈ, ਸਾਰਿਆਂ ਦਾ ਇਹੀ ਹਾਲ ਹੈ। ਆਪਾਂ ਇੱਕ ਦੂਜੇ ਨੂੰ ਮਾਰ ਕੇ ਪੈਂਦੇ ਆ, ਜੇ ਸਾਡੇ ਵੱਸ ਵਿੱਚ ਹੋਵੇ। ਪਰ ਮਹਾਰਾਜ ਕਹਿੰਦੇ ਸਾਡੇ ਵੱਸ ਵਿੱਚ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ, ਕੋਈ ਕਿਸੇ ਨੂੰ ਮਾਰ ਨਹੀਂ ਸਕਦਾ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਸਾਡੀ ਈਰਖਾ ਵਾਧੂ ਦੀ ਹੈ, ਸਾਡੀ ਪਰਾਈ ਤਾਤ ਵਾਧੂ ਦੀ ਹੈ। ਇਹ ਈਰਖਾ, ਇਹ ਤਾਤ ਜਿਹੜੀ ਹੈ, ਈਰਖਾ ਜਿਹੜੀ ਹੈ, ਇੱਕ ਅਗਨ ਦਾ ਕੰਮ ਕਰਦੀ ਹੈ, ਅੱਗ ਦਾ ਕੰਮ ਕਰਦੀ ਹੈ, ਅੰਦਰੇ ਅੰਦਰ ਉਸੇ ਨੂੰ ਸਾੜ ਦਿੰਦੀ ਹੈ। ਇਹ ਈਰਖਾ ਜਿਹੜਾ ਕਰਦਾ ਹੈ, ਆਪਣੀ ਅੱਗ ਦੇ ਵਿੱਚ ਆਪ ਹੀ ਸੜੀ ਜਾਂਦਾ ਹੈ, ਆਪ ਹੀ ਸੜੀ। ਈਰਖਾ ਦੀ ਅੱਗ ਦੇ ਵਿੱਚ ਸੜੀ ਜਾਂਦਾ ਹੈ। ਪਾਇ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਮਹਾਰਾਜ ਕਹਿੰਦੇ ਆਪਣੇ ਪੈਰ ਤੇ ਆਪ ਕੁਹਾੜਾ ਮਾਰਨ ਵਾਲਾ ਹੈ। ਇਹ ਛੱਡ ਦਿਓ ਭਾਈ। ਕਿਉਂ? ਕਿਉਂਕਿ ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਇਹ ਛੱਡ ਦਿਓ ਸਾਰਾ ਕੁਝ। ਅਸੀਂ ਇੱਕ ਦੂਜੇ ਨੂੰ ਵੇਖਣਾ ਨਹੀਂ ਚਾਹੁੰਦੇ, ਇੱਕ ਦੂਜੇ ਨੂੰ ਬੁਲਾਉਣ ਦੀ ਗੱਲ ਛੱਡੋ, ਮੱਥੇ ਨਹੀਂ ਲਾਣਾ ਚਾਹੁੰਦੇ। ਪਰਾਈ ਤਾਤ ਕਰਕੇ ਅਸੀਂ ਤਾਂ ਮਾਰ ਦਿੰਦੇ ਹਾਂ ਇੱਕ ਦੂਜੇ ਨੂੰ, ਸ਼ਾਮ ਨੂੰ ਮਾਰ ਕੇ ਸੌਂਦੇ ਹਾਂ। ਪਰ ਨਹੀਂ, ਨਹੀਂ, ਇਹ ਉਹੀ ਗੱਲਾਂ ਕਰਦੇ ਆ ਜਿਨ੍ਹਾਂ ਨੂੰ ਸਾਧ ਸੰਗਤ ਜੀ ਬੋਧ ਕੋਈ ਨਹੀਂ, ਸਮਝ ਕੋਈ ਨਹੀਂ।
ਜਿਨ੍ਹਾਂ ਨੇ ਮਨੁੱਖ ਤੇ ਟੇਕ ਲਾਈ ਹੋਈ ਹੈ, ਮਹਾਰਾਜ ਕਹਿੰਦੇ ਬਿਰਥੀ ਹੈ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਮਾਨੁਖ ਕੈ ਕਿਛ ਨਾਹੀ ਹਾਥ, ਮਨੁੱਖ ਦੇ ਹੱਥ ਵੱਸ ਕੁਝ ਵੀ ਨਹੀਂ। ਜਿਹੜੇ ਦਿਨ ਇਸ ਗੱਲ ਦਾ ਬੋਧ ਹੋ ਗਿਆ ਵੀ ਸਾਡੇ ਵੱਸ ਵਿੱਚ ਨਹੀਂ ਕੁਝ, ਯਾਰ ਸਾਡੇ ਤਾਂ ਹੱਥ ਵਿੱਚ ਨਹੀਂ ਕੁਝ, ਉਸੇ ਦਿਨ ਸਾਡੀਆਂ ਚਿੰਤਾਵਾਂ ਖੰਭ ਲਾ ਕੇ ਉੱਡ ਜਾਣਗੀਆਂ। ਜਦੋਂ ਕਹਿੰਦੇ ਆ ਵੀ ਇਹ ਮੇਰੇ ਵੱਸ ਵਿੱਚ ਹੈ, ਇਹ ਮੇਰੇ ਕਰਕੇ ਹੈ, ਟੈਨਸ਼ਨਾਂ ਉਦੋਂ ਪੈਂਦੀਆਂ ਨੇ। ਇਹ ਸੱਚ ਹੈ। ਤੁਸੀਂ ਹਿਸਾਬ ਜਿਹਾ ਲਾ ਕੇ ਵੇਖਿਓ ਵੀ ਇਹ ਤਾਂ ਐਵੇਂ ਜਿਵੇਂ ਚੱਲੀ ਜਾਏਗਾ ਸਾਰਾ ਕੁਝ, ਪਹਿਲਾਂ ਵੀ ਚੱਲਦਾ ਸੀ, ਇਹ ਤੋਂ ਬਾਅਦ ਵੀ ਚੱਲੀ ਜਾਏਗਾ। ਸਾਨੂੰ ਫਿਕਰ ਕਰਨ ਦੀ ਕੀ ਲੋੜ ਹੈ, ਚਲਾਉਣ ਵਾਲਾ ਕੋਈ ਹੋਰ ਹੈ, ਸਾਡਾ ਫਿਕਰ ਖਤਮ ਹੋ ਜਾਏਗਾ। ਅਸੀਂ ਵਿੱਚ ਵਿਚਾਲੋਂ ਮੈਂ ਨਿਕਲ ਜਾਏਗੀ ਨਾ, ਜਿਹੜੇ ਦਿਨ ਮੈਂ ਨਿਕਲ ਗਈ ਵਿੱਚ ਵਿਚਾਲਿਓਂ, ਉਸੇ ਦਿਨ ਹੀ ਫਿਕਰ ਖਤਮ ਹੋ ਜਾਣਗੇ। ਘਰ-ਬਾਰ ਚਲਾਉਣ ਵਾਲਾ, ਪਰਿਵਾਰ ਨੂੰ ਪਾਲਣ ਵਾਲਾ, ਕਾਰੋਬਾਰ ਵਧਾਉਣ ਵਾਲਾ ਉਹੀ ਹੈ। ਇਹ ਸਾਡੀਆਂ ਟੈਨਸ਼ਨਾਂ ਵਾਧੂ ਦੀਆਂ ਨੇ। ਤੇ ਬਾਕੀ ਸਾਡੇ ਤੋਂ ਵੱਡੇ ਵਡੇਰੇ ਜਿਹੜੇ ਆਏ ਪਹਿਲਾਂ, ਉਹ ਵੀ ਇਸੇ ਕਰਕੇ ਆਏ, ਐਵੇਂ ਜਿਵੇਂ ਸਾਡੇ ਵਾਂਗ ਕਰਦੇ ਰਹੇ। ਕੀ ਲੈ ਗਏ ਖੱਟ ਕੇ? ਕੁਝ ਵੀ ਨਹੀਂ ਲੈ ਗਏ, ਸਭ ਕੁਝ ਇੱਥੇ ਹੀ ਰਹਿ ਗਿਆ, ਧਰਿਆ ਧਰਾਇਆ। ਤੇ ਕਦੇ ਇਸ ਤਰ੍ਹਾਂ ਸੋਚ ਕੇ ਵੇਖ ਲਓ ਭਾਈ, ਸਾਡਾ ਜਿਹੜਾ ਫਿਕਰ ਜਿਹਾ ਲੱਗਿਆ ਹੋਇਆ ਨਾ ਸਾਨੂੰ, ਸਾਡੀ ਚਿੰਤਾ ਜਿਹੜੀ ਹੈ, ਝੋਰੇ ਜਿਹੜੇ ਆ, ਉਹ ਮਿਟ ਜਾਣਗੇ।
ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ।
ਸਤਿਗੁਰੂ ਜੀ ਕੀ ਕਹਿੰਦੇ ਆ?
ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ।
ਤਿਸ ਕਾ ਹੁਕਮ ਬੂਝ, ਉਹਦਾ ਹੁਕਮ ਬੁੱਝ ਲੈ, ਬੁੱਝ ਲੈ ਭਾਈ ਉਹਦਾ ਹੁਕਮ, ਸਮਝ ਲੈ ਉਹਦਾ ਹੁਕਮ, ਤਾਂ ਫਿਰ ਕੀ ਹੋਏਗਾ? ਸੁੱਖ ਹੋਏਗਾ, ਸਕੂਨ ਹੋਏਗਾ। ਜਦੋਂ ਉਹਦਾ ਹੁਕਮ ਨਹੀਂ ਨਾ ਬੁੱਝਦੇ, ਸਾਧ ਸੰਗਤ, ਇਹ ਨਹੀਂ ਬੁੱਝਦੇ ਵੀ ਯਾਰ ਇਹ ਸਾਡੇ ਕਰਕੇ ਜਾਂ ਮੇਰੇ ਕਰਕੇ ਨਹੀਂ, ਇਹ ਤਾਂ ਵਾਹਿਗੁਰੂ ਆਪ ਹੀ ਚਲਾਉਣ ਵਾਲਾ ਏ, ਉਹਦਾ ਹੁਕਮ ਵਰਤਦਾ ਹੈ। ਜਦੋਂ ਇਸ ਤਰ੍ਹਾਂ ਸਮਝ ਲਿਆ, ਇਹ ਜ਼ਿੰਦਗੀ ਨੂੰ ਬੁੱਝ ਲਿਆ, ਤੇ ਸੁੱਖ ਨਾਲ ਦੀ ਨਾਲ ਸਾਡੇ ਸਾਹਮਣੇ ਹੋਏਗਾ। ਸਾਧ ਸੰਗਤ ਜੀ, ਉਹ ਤਾਂ ਹੱਥਾਂ ਦੀਆਂ ਤਲੀਆਂ ਤੇ ਧਰੀ ਬੈਠਾ ਏ ਸਾਡੇ।